ਅੱਜ ਤੱਕ ਬਾਬਿਆਂ ਤੋਂ ਆਪਾਂ ਇਹ ਗੱਲ ਸੁਣੀ ਹੈ ਵੀ ਬੰਦਾ ਮਰਦਾ ਹੈ, ਉਹ ਕਿਸੇ ਕੰਮ ਨਹੀਂ ਆਉਂਦਾ।
ਅੱਜ ਤੱਕ ਬਾਬਿਆਂ ਤੋਂ ਆਪਾਂ ਇਹ ਗੱਲ ਸੁਣੀ ਹੈ ਵੀ ਮਰਦਾ ਕਿਸੇ ਕੰਮ ਨਹੀਂ ਆਉਂਦਾ।
ਵੀ ਪਸ਼ੂ ਮਰ ਜਾਵੇ,
ਪਸ਼ੂ ਮਰ ਜਾਵੇ,
ਉਹ ਸਾਡੇ ਦਸ ਕਾਜ ਸਵਾਰ ਦਿੰਦਾ ਹੈ,
ਉਹ ਸਾਡੇ ਦਸ ਸਵਾਰ,
ਉਹਦੇ ਚੰਮ ਦੀਆਂ ਜੁੱਤੀਆਂ ਬਣ ਜਾਂਦੀਆਂ ਨੇ,
ਉਹਦੇ ਚੰਮ ਦੀਆਂ ਜੁੱਤੀਆਂ ਬਣ ਜਾਂਦੀਆਂ ਨੇ,
ਹੋਰ ਤਰ੍ਹਾਂ ਤਰ੍ਹਾਂ ਦੇ ਸਮਾਨ ਸਾਜ਼ ਆਦਿਕ ਬਣ ਜਾਂਦੇ ਨੇ।
ਤਰ੍ਹਾਂ ਤਰ੍ਹਾਂ ਦੇ ਸਮਾਨ ਆਦਿ ਬੱਕਰੇ ਦੀ ਖੱਲ ਹੈ, ਤੋਂ ਮੜਿਆ ਢੋਲਕੀ ਮੜੀ ਜਾਂਦੀ ਹੈ, ਹੈ ਨਾ।
ਜਿਵੇਂ ਬੱਕਰੇ ਦੀ ਖੱਲ ਹੈ, ਇਹ ਤੋਂ ਤਪਲਿਆ ਮੜਿਆ ਜਾਂਦਾ, ਢੋਲਕੀ ਮੜੀ ਜਾਂਦੀ ਹੈ, ਹੈ ਨਾ। ਆ ਚੰਮ ਤੋਂ ਹੀ ਬੈਲਟਾਂ ਆਦਿਕ, ਪਰਸ ਆਦਿਕ ਬਣਦੇ ਨੇ।
ਚੰਮ ਤੋਂ ਹੀ ਬੈਲਟਾਂ ਆਦਿਕ, ਪਰਸ ਆਦਿਕ ਬਣਦੇ ਨੇ।
ਇਹਨਾਂ ਦਾ ਜਿਹੜਾ ਚੰਮ ਹੈ ਉਹ ਕੰਮ ਆ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗੀ।
ਇਹਨਾਂ ਦਾ ਜਿਹੜਾ ਚੰਮ ਹੈ ਉਹ ਕੰਮ ਆ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ।
ਪਰ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਗਹਿਰਾਈ ਦੇ ਨਾਲ, ਤਾਂ ਭਗਤ ਜੀ ਕਹਿੰਦੇ ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ।
ਪਰ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਗਹਿਰਾਈ ਦੇ ਨਾਲ, ਤਾਂ ਭਗਤ ਜੀ ਕਹਿੰਦੇ ਨਰੂ ਮਰੈ ਨਰ ਕਾਮ ਪਸ਼ੂ ਮਰੈ ਦਸ ਕਾਲ ਸਵਾਰੈ।
ਉਹ ਕਿਹੜਾ ਪਸ਼ੂ ਹੈ ਜਦੋਂ ਮਰ ਜਾਂਦਾ ਹੈ
ਉਹ ਕਿਹੜਾ ਪਸ਼ੂ ਹੈ ਜਦੋਂ ਮਰ ਜਾਂਦਾ ਹੈ,
ਅਨੇਕਾਂ ਤਰ੍ਹਾਂ ਦੇ ਕਾਰਜ ਸਵਾਰ ਦਿੰਦਾ ਹੈ।
ਅਨੇਕਾਂ ਤਰ੍ਹਾਂ ਦੇ ਕਾਰਜ ਸਵਾਰ।
ਦਰਅਸਲ ਦੇ ਵਿੱਚ ਭਗਤ ਜੀ ਇੱਥੇ ਨਾ ਸਾਡਾ ਜਿਹੜਾ ਮਨ ਹੈ, ਇਹਨੂੰ ਪਸ਼ੂ ਕਹਿੰਦੇ ਨੇ।
ਦਰਅਸਲ ਦੇ ਵਿੱਚ ਭਗਤ ਜੀ ਇੱਥੇ ਨਾ ਸਾਡਾ ਜਿਹੜਾ ਮਨ ਹੈ, ਇਹਨੂੰ ਪਸ਼ੂ ਕਹਿੰਦੇ ਨੇ।
ਮਨ ਜਿਹੜਾ ਸਾਡਾ ਹੈ ਇਹ ਪਸ਼ੂ ਦੀ ਤਰ੍ਹਾਂ ਹੀ ਹੈ।
ਮਨ ਜਿਹੜਾ ਸਾਡਾ ਹੈ ਇਹ ਪਸ਼ੂ ਦੀ ਤਰ੍ਹਾਂ ਹੀ ਹੈ।
ਪਸ਼ੂ ਨੂੰ ਜਿੰਨੇ ਮਰਜ਼ੀ ਤੁਸੀਂ ਘਰੇ ਪੱਠੇ ਪਾ ਲਓ, ਜਿਹਨੂੰ ਬਾਹਰ ਮੂੰਹ ਮਾਰਨ ਦੀ ਆਦਤ ਪੈ ਜੇ, ਉਹ ਘਰੇ ਰੱਜਦਾ ਨਹੀਂ ਹੈ।
ਪਸ਼ੂ ਨੂੰ ਜਿੰਨੇ ਮਰਜ਼ੀ ਤੁਸੀਂ ਘਰੇ ਪੱਠੇ ਪਾ ਲਓ, ਬਾਹਰ ਮੂੰਹ ਮਾਰਨ ਦੀ ਆਦਤ ਪੈ ਜੇ, ਘਰੇ ਰੱਜਦਾ ਨਹੀਂ,
ਉਹ ਦੂਜੇ ਦੀ ਖੁਰਲੀ 'ਚ ਵੀ ਮੂੰਹ ਮਾਰੇਗਾ।
ਉਹ ਦੂਜੇ ਦੀ ਮੂੰਹ ਮਾਰੇ।
ਉਹਨੂੰ ਜਿੰਨਾ ਮਰਜ਼ੀ ਤੁਸੀਂ ਦਾਣਾ ਪਾਈ ਜਾਓ, ਕਈ ਪਸ਼ੂ ਐਸੇ ਹੁੰਦੇ ਨੇ
ਉਹਨੂੰ ਜਿੰਨਾ ਮਰਜ਼ੀ ਤੁਸੀਂ ਦਾਣਾ ਪਾਈ ਜਾਓ, ਪਸ਼ੂ ਐਸੇ ਹੁੰਦੇ ਨੇ,
ਉਹਨਾਂ ਨੇ ਦੂਜੇ ਦੀ ਖੁਰਲੀ 'ਚ ਮੂੰਹ ਮਾਰਨਾ ਹੀ ਮਾਰਨਾ,
ਉਹਨਾਂ ਨੇ ਦੂਜੇ ਦੀ ਖੁਰਲੀ 'ਚ ਮੂੰਹ ਮਾਰਨਾ ਹੀ ਮਾਰਨਾ,
ਦੂਜੇ ਦਾ
ਦੂਜੇ ਦਾ
ਖਾਣਾ ਉਹਨਾਂ ਨੇ ਖਰਾਬ ਕਰਨਾ ਹੀ ਕਰਨਾ, ਬਾਹਰ ਮੂੰਹ ਮਾਰਨਗੇ।
ਖਾਣਾ ਉਹਨਾਂ ਨੇ ਖਰਾਬ ਕਰਨਾ ਹੀ ਕਰਨਾ, ਬਾਹਰ ਮੂੰਹ ਮਾਰਨਾ।
ਇਸ ਤਰ੍ਹਾਂ ਦੇ ਬੰਦੇ ਵੀ ਨੇ।
ਇਸ ਤਰ੍ਹਾਂ ਦੇ ਬੰਦੇ ਵੀ ਨੇ।
ਘਰੇ ਭਾਵੇਂ ਸਭ ਕੁਛ ਹੋਵੇ, ਸੁੱਖ ਸਹੂਲਤਾਂ ਹੋਣ, ਪਰ ਉਹਨਾਂ ਨੇ ਬਾਹਰ ਮੂੰਹ ਮਾਰਨਾ ਹੀ ਮਾਰਨਾ।
ਘਰੇ ਭਾਵੇਂ ਸਭ ਕੁਛ ਹੋਵੇ, ਸੁੱਖ ਪਰ ਉਹਨਾਂ ਨੇ ਮੂੰਹ ਮਾਰਨਾ ਹੀ ਮਾਰਨਾ,
ਦੂਜੇ ਦਾ ਹੱਕ ਮਾਰਨਾ, ਦੂਜੇ ਦਾ ਹੱਕ ਖੋਹਣਾ, ਦੂਜੇ ਦੇ ਨਾਲ ਠੱਗੀਆਂ, ਦੂਜੇ ਦੇ ਨਾਲ ਧੋਖਾ ਧੜੀ ਆਦਿਕ, ਰਿਸ਼ਵਤਾਂ ਲੈਣੀਆਂ,
ਦੂਜੇ ਦਾ ਹੱਕ ਮਾਰਨਾ, ਦੂਜੇ ਦਾ ਹੱਕ ਖੋਹਣਾ, ਦੂਜੇ ਦੇ ਨਾਲ ਠੱਗੀਆਂ, ਦੂਜੇ ਦੇ ਨਾਲ ਧੋਖਾ ਧੜੀ ਆਦਿ ਰਿਸ਼ਵਤਾਂ ਲੈਣੀਆਂ,
ਇਹ ਪਸ਼ੂਆਂ ਵਾਲਾ ਕੰਮ ਹੀ ਹੈ, ਦੂਜੇ ਦਾ ਹੱਕ ਮਾਰ ਕੇ ਖਾਣਾ।
ਇਹ ਪਸ਼ੂਆਂ ਵਾਲਾ ਕੰਮ ਦੂਜੇ ਦਾ ਹੱਕ ਮਾਰ ਕੇ ਖਾਣਾ।
ਜਾਣੀ ਕਿ ਜਿੰਨਾ ਚਿਰ ਇਹ ਸਾਡਾ ਮਨ ਜਿਹੜਾ ਪਸ਼ੂ ਦੀ ਤਰ੍ਹਾਂ ਕੰਮ ਕਰਦਾ, ਜਿੰਨਾ ਚਿਰ ਇਹ ਪਸ਼ੂ ਨਹੀਂ ਮਰਦਾ, ਉਨਾ ਚਿਰ ਬੰਦਾ ਚੰਗੇ ਪਾਸੇ ਨਹੀਂ ਤੁਰਦਾ, ਚੰਗਾ ਨਹੀਂ ਕਰੇਗਾ।
ਜਾਣੀ ਕਿ ਜਿੰਨਾ ਚਿਰ ਇਹ ਸਾਡਾ ਮਨ ਜਿਹੜਾ ਪਸ਼ੂ ਦੀ ਤਰ੍ਹਾਂ ਕੰਮ ਕਰਦਾ, ਜਿੰਨਾ ਚਿਰ ਇਹ ਪਸ਼ੂ ਨਹੀਂ ਮਰਦਾ, ਉਨਾ ਚਿਰ ਬੰਦਾ ਚੰਗਾ ਨਹੀਂ ਕਰੇਗਾ।
ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਕਰਤੂਤ ਪਸ਼ੂ ਕੀ
ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਕਰਤੂਤ ਪਸ਼ੂ
ਮਾਨਸ ਜਾਤ।
ਮਾਨਸ ਜਾਤ।
ਹੁੰਦਾ ਤੇ ਹੁਣ ਬੰਦਾ ਵਾ, ਪਰ ਜਿਹੜੀਆਂ ਕਰਤੂਤਾਂ ਨੇ ਨਾ ਪਿਆਰਿਓ, ਉਹ ਪਸ਼ੂਆਂ ਵਾਲੀਆਂ ਨੇ।
ਹੁੰਦਾ ਤੇ ਹੁਣ ਬੰਦਾ ਵਾ, ਪਰ ਜਿਹੜੀਆਂ ਕਰਤੂਤਾਂ ਨੇ ਨਾ ਪਿਆਰਿਓ, ਪਸ਼ੂਆਂ ਵਾਲੀਆਂ ਨੇ,
ਕਰਤੂਤਾਂ ਪਸ਼ੂਆਂ ਵਾਲੀਆਂ ਨੇ।
ਕਰਤੂਤਾਂ ਪਸ਼ੂਆਂ ਵਾਲੀਆਂ ਨੇ।
ਮੈਂ ਤਾਂ ਕਈ ਗੱਲ ਇਹ ਦੇਖਿਆ ਵੀ ਪਸ਼ੂਆਂ ਦੇ ਨਾਲੋਂ ਵੀ ਸਕੋਰ ਜ਼ਿਆਦੇ ਨੇ, ਨੰਬਰ ਜ਼ਿਆਦੇ ਨੇ ਇਹਦੇ ਅੱਗੇ ਲੰਘ ਗਏ।
ਮੈਂ ਇਹ ਦੇਖਿਆ ਵੀ ਪਸ਼ੂਆਂ ਦੇ ਨਾਲੋਂ ਸਕੋਰ ਜ਼ਿਆਦੇ ਨੇ, ਨੰਬਰ ਜ਼ਿਆਦੇ ਨੇ, ਅੱਗੇ ਲੰਘ ਗਏ।
ਭੇਡ ਦੇ ਮੂਹਰੇ ਤਮਾਕੂ ਡੇਕ ਦਿਓ, ਉਹ ਕਦੇ ਤਮਾਕੂ ਨਹੀਂ ਖਾਏਗਾ।
ਭੇਡ ਦੇ ਮੂਹਰੇ ਤਮਾਕੂ ਡੇਗ ਦਿਓ, ਉਹ ਕਦੇ ਤਮਾਕੂ ਨਹੀਂ।
ਸ਼ਰਾਬ ਦਾ ਪਿਆਲਾ ਤੁਸੀਂ ਪਸ਼ੂਆਂ ਦੇ ਸਾਹਮਣੇ ਰੱਖ ਦਿਓ, ਉਹ ਕਦੇ ਨਹੀਂ ਪੀਵੇਗੇ।
ਸ਼ਰਾਬ ਦਾ ਪਿਆਲਾ ਸਾਹਮਣੇ ਰੱਖ ਦਿਓ, ਕਦੇ ਨਹੀਂ ਪੀਵੇ।
ਸ਼ਰਾਬ ਦੇ ਪਿਆਲੇ 'ਚ ਕਦੇ ਮੂੰਹ ਮਾਰਨਗੇ ਨਹੀਂ।
ਸ਼ਰਾਬ ਦੇ ਪਿਆਲੇ 'ਚ ਕਦੇ ਮੂੰਹ ਮਾਰਨ, ਬੰਦਾ ਤੇ ਅੱਗੇ ਲੰਘ ਛੱਡਦਾ ਹੀ ਕੁਛ ਨਹੀਂ ਹੈ।
ਬੰਦਾ ਤੇ ਇਦੋਂ ਅੱਗੇ ਲੰਘ ਗਿਆ, ਛੱਡਦਾ ਹੀ ਕੁਛ ਨਹੀਂ ਹੈ। ਬੰਦਾ ਤੇ ਬੰਦੇ ਨੂੰ ਖਾ ਜਾਂਦਾ ਹੈ,
ਬੰਦਾ ਤੇ ਬੰਦੇ ਨੂੰ ਖਾ ਜਾਂਦਾ,
ਬੰਦਾ ਤੇ ਦੂਜੇ ਦਾ ਹੱਕ ਖਾ ਜਾਂਦਾ ਹੈ,
ਬੰਦਾ ਤੇ ਦੂਜੇ ਦਾ ਹੱਕ ਖਾ ਜਾਂਦਾ ਹੈ,
ਦੂਜੇ ਨੂੰ ਮਾਰ ਦਿੰਦਾ ਹੈ।
ਦੂਜੇ ਨੂੰ ਮਾਰ ਦਿੰਦਾ ਹੈ।
ਆਪਣੀ ਤਰੱਕੀ ਵਾਸਤੇ,
ਆਪਣੀ ਤਰੱਕੀ ਵਾਸਤੇ,
ਆਪਣਾ ਪੇਟ ਭਰਨ ਵਾਸਤੇ ਦੂਜੇ ਦਾ ਗਲਾ ਵੀ ਘੋਟ ਦਿੰਦਾ ਹੈ।
ਆਪਣਾ ਪੇਟ ਭਰਨ ਵਾਸਤੇ ਦੂਜੇ ਦਾ ਗਲਾ ਵੀ ਘੋਟ ਦਿੰਦਾ ਹੈ।
ਪਰ ਕੁਝ ਜਿਹੜੇ ਅੰਸ਼ ਨੇ ਉਹ ਪਸ਼ੂਆਂ ਵਾਲੇ ਪਾਏ ਗਏ ਨੇ।
ਪਰ ਕੁਝ ਜਿਹੜੇ ਅੰਸ਼ ਨੇ ਉਹ ਪਸ਼ੂਆਂ ਵਾਲੇ ਪਾਏ।
ਸਮਝੋ ਬੇਨਤੀ ਨੂੰ।
ਸਮਝੋ ਬੇਨਤੀ।
ਭਗਤ ਜੀ ਕਹਿੰਦੇ ਨਰੂ ਮਰੈ ਨਰ ਕਾਮ ਨ ਆਵੈ।
ਭਗਤ ਜੀ ਕਹਿੰਦੇ ਨਰੂ ਮਰੈ ਨਰ ਕਾਮ ਹੁਣ ਮਰ ਜਾਂਦਾ ਭਾਈ, ਕਿਸੇ ਕੰਮ ਨਹੀਂ ਆਉਂਦਾ।
ਹੁਣ ਬੰਦਾ ਮਰ ਜਾਂਦਾ ਭਾਈ, ਕਿਸੇ ਕੰਮ ਨਹੀਂ ਆਉਂਦਾ। ਇਹਦਾ ਅੱਖਰੀ ਭਾਵ, ਸਿੰਪਲ ਜਿਹਾ ਅਰਥ, ਸਿੰਪਲ ਜਿਹਾ ਮਤਲਬ ਇਹਦਾ ਇਹੀ ਬਣ ਗਿਆ।
ਇਹਦਾ ਅੱਖਰੀ ਭਾਵ, ਸਿੰਪਲ ਜਿਹਾ ਅਰਥ, ਸਿੰਪਲ ਜਿਹਾ ਮਤਲਬ ਇਹਦਾ ਇਹੀ ਬਣ।
ਪਰ ਜਦੋਂ ਅਸੀਂ ਗੁਰਬਾਣੀ ਦੀ ਗਹਿਰਾਈ ਡੂੰਘਾਈ 'ਚ ਜਾਂਦੇ ਹਾਂ ਨਾ,
ਪਰ ਜਦੋਂ ਅਸੀਂ ਗੁਰਬਾਣੀ ਦੀ ਗਹਿਰਾਈ ਡੂੰਘਾਈ 'ਚ ਜਾਂਦੇ ਹਾਂ ਨਾ,
ਤਾਂ ਗਹਿਰਾਈ 'ਚ ਜਾ ਕੇ ਕੁਝ ਹੋਰ ਸਮਝ ਲੱਗੇਗੀ ਤੁਹਾਨੂੰ।
ਤਾਂ ਗਹਿਰਾਈ 'ਚ ਜਾ ਕੇ ਕੁਝ ਹੋਰ ਸਮਝ ਲੱਗੇਗੀ ਤੁਹਾਨੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਅਨਕ ਸੁੰਦਰ ਵਸਤਰ ਪਹਿਰਾਇਆ, ਜਿਉ ਡਰਨਾ ਖੇਤ ਮਾਹਿ ਡਰਾਇਆ।
ਗੁਰੂ ਸਾਹਿਬ ਮਹਾਰਾਜ ਕਹਿੰਦੇ, ਅਨਕ ਸੁੰਦਰ ਵਸਤਰ ਪਹਿਰਾਇਆ, ਜਿਉ ਡਰਨਾ ਖੇਤ ਮਾਹਿ ਡਰਾਇਆ।
ਸਗਲ ਸਰੀਰ ਸਭ ਆਵਤ ਕਾਮ, ਨਿਹਫਲ ਮਨੁੱਖ ਜਪੈ ਨਹੀਂ ਨਾਮ।
ਸਗਲ ਸਰੀਰ ਸਭ ਆਵਤ ਕਾਮ, ਨਿਹਫਲ ਜਪੈ ਨਹੀਂ ਨਾਮ।
ਜਦੋਂ ਬੰਦਾ ਪਰਮੇਸ਼ਰ ਦਾ ਨਾਮ ਨਹੀਂ ਨਾ ਜਪਦਾ, ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ, ਉਦੋਂ ਇਹ ਕਿਸੇ ਕੰਮ ਦਾ ਹੀ ਨਹੀਂ ਹੈ,
ਜਦੋਂ ਬੰਦਾ ਪਰਮੇਸ਼ਰ ਦਾ ਨਾਮ ਨਹੀਂ ਨਾ ਜਪਦਾ, ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ, ਉਦੋਂ ਇਹ ਕੰਮ ਦਾ ਹੀ
ਕਿਸੇ ਕੰਮ ਦਾ ਨਹੀਂ ਹੈ।
ਕਿਸੇ ਕੰਮ ਦਾ।
ਹਾਂ, ਜਦੋਂ ਆ ਪਸ਼ੂਆਂ ਵਰਗੀ ਮੱਤ ਮਰ ਗਈ, ਪਸ਼ੂ ਅੰਦਰਲਾ ਮਰ ਗਿਆ ਸਾਡਾ ਮਨ,
ਹਾਂ, ਜਦੋਂ ਆ ਪਸ਼ੂਆਂ ਵਰਗੀ ਮੱਤ ਮਰ ਗਈ, ਪਸ਼ੂ ਅੰਦਰਲਾ ਮਰ ਗਿਆ ਸਾਡਾ ਮਨ,
ਤੇ ਫਿਰ ਕੀ ਹੋਏਗਾ? ਫਿਰ ਇਹ ਲੋਕ ਭਲਾਈ ਦੇ ਕੰਮ ਕਰੇਗਾ,
ਹੋਏਗਾ? ਫਿਰ ਇਹ ਲੋਕ ਭਲਾਈ ਦੇ ਕੰਮ ਕਰੇਗਾ,
ਸਮਾਜਿਕ ਸੇਵਾਵਾਂ, ਧਰਮ ਦੇ ਕੰਮ ਕਰੇਗਾ, ਲੋੜਵੰਦਾਂ ਦੇ ਕੰਮ ਆਏਗਾ,
ਸਮਾਜਿਕ ਸੇਵਾਵਾਂ, ਧਰਮ ਦੇ ਕੰਮ ਕਰੇਗਾ, ਲੋੜਵੰਦਾਂ ਦੇ ਕੰਮ ਆਏਗਾ,
ਫਿਰ ਗਰੀਬਾਂ ਦੀ ਕਿਲਕਾਰੀਆਂ ਕੂਕਾਂ ਸੁਣੇਗਾ,
ਗਰੀਬਾਂ ਦੀ ਕਿਲਕਾਰੀਆਂ ਕੂਕਾਂ ਸੁਣੇਗਾ,
ਫਿਰ ਕਿਸੇ ਦਾ ਹੱਕ ਨਹੀਂ ਮਾਰੇਗਾ, ਕਿਸੇ ਦੇ ਨਾਲ ਕਪਟ ਧੋਖਾ ਆਦਿਕ ਨਹੀਂ ਕਰੇਗਾ,
ਫਿਰ ਕਿਸੇ ਦਾ ਹੱਕ ਨਹੀਂ ਮਾਰੇਗਾ, ਕਿਸੇ ਦੇ ਨਾਲ ਕਪਟ ਧੋਖਾ ਆਦਿ ਨਹੀਂ ਕਰੇਗਾ।
ਫਿਰ ਇੱਕ ਧਾਰਮਿਕ ਸਥਾਨਾਂ 'ਤੇ ਜਾ ਕੇ ਮਾੜਾ ਕੰਮ ਨਹੀਂ ਕਰੇਗਾ।
ਫਿਰ ਧਰਮ ਸਥਾਨਾਂ ਤੇ ਜਾ ਕੇ ਮਾੜਾ ਕੰਮ ਨਹੀਂ ਕਰੇਗਾ।
ਫਿਰ ਜਾਣੀ ਕਿ ਇਹਦਾ ਜਿਹੜਾ ਪਸ਼ੂ ਵਾਲਾ ਜਦੋਂ ਮਨ ਮਰ ਗਿਆ ਨਾ, ਫਿਰ ਇਹ ਕਹਿਣ ਤੋਂ ਭਾਵ ਚੰਗੇ ਕੰਮ ਕਰੇਗਾ।
ਫਿਰ ਜਾਣੀ ਕਿ ਇਹਦਾ ਜਿਹੜਾ ਪਸ਼ੂ ਵਾਲਾ ਜਦੋਂ ਮਨ ਮਰ ਗਿਆ ਨਾ, ਫਿਰ ਇਹ ਕਹਿਣ ਤੋਂ ਭਾਵ ਚੰਗੇ ਕੰਮ
ਬਸ ਇਹ ਮਰ ਜੇ ਸਾਡਾ।
ਇਹ ਮਰਜ਼ੀ ਸਾਡਾ।
ਜਦੋਂ ਇਹ ਮਰ ਜਾਂਦਾ ਹੈ, ਫਿਰ ਬੰਦਾ ਚੰਗੇ ਚੰਗੇ ਕੰਮ ਕਰਦਾ ਹੈ, ਸਮਾਜਿਕ ਬੁਰਾਈਆਂ ਦੇ ਫਿਰ ਵਿਰੁੱਧ ਬੋਲਦਾ ਹੈ,
ਜਦੋਂ ਇਹ ਮਰ ਜਾਂਦਾ ਹੈ, ਫਿਰ ਬੰਦਾ ਚੰਗੇ ਚੰਗੇ ਕੰਮ ਕਰਦਾ, ਸਮਾਜਿਕ ਬੁਰਾਈਆਂ ਦੇ ਫਿਰ ਵਿਰੁੱਧ ਬੋਲਦਾ,
ਫਿਰ ਆਪ ਨਹੀਂ ਬੁਰਾ ਕਰਦਾ, ਫਿਰ ਬੁਰਾ ਕਰਨ ਵਾਲਿਆਂ ਦੇ ਖਿਲਾਫ ਬੋਲਦਾ ਹੈ।
ਫਿਰ ਆਪ ਨਹੀਂ ਬੁਰਾ ਕਰਦਾ, ਫਿਰ ਬੁਰਾ ਕਰਨ ਵਾਲਿਆਂ ਦੇ ਖਿਲਾਫ ਬੋਲਦਾ।
ਗਹਿਰਾਈ 'ਚ ਜਾ ਕੇ ਇਹ ਸਮਝ ਲੱਗੇਗੀ, ਜੇ ਅਸੀਂ ਅੱਖਰੀ ਭਾਵ ਹੀ ਸਮਝ ਲਿਆ ਵੀ ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ, ਫਿਰ ਗੁਰਬਾਣੀ ਝੂਠੀ ਪੈ ਜਾਏਗੀ।
ਗਹਿਰਾਈ 'ਚ ਜਾ ਕੇ ਇਹ ਸਮਝ ਲੱਗੇਗੀ, ਜੇ ਅਸੀਂ ਅੱਖਰੀ ਭਾਵ ਹੀ ਸਮਝ ਲਿਆ ਆਵੈ ਪਸ਼ੂ ਮਰੈ ਦਸ ਕਾਜ ਸਵਾਰੈ, ਫਿਰ ਗੁਰਬਾਣੀ ਝੂਠੀ ਪੈ ਜਾਏਗੀ।
ਤੁਸੀਂ ਕਹੋਗੇ ਵੀ ਐਕਸੀਡੈਂਟ ਤੇ ਬਾਅਦ ਦੇ ਵਿੱਚ ਹੁੰਦਾ ਹੈ, ਡੈੱਡ ਬੋਡੀ ਪੁਲਿਸ ਵਾਲੇ ਪਹਿਲਾਂ ਚੁੱਕ ਕੇ ਲੈ ਜਾਂਦੇ ਨੇ।
ਕਹੋਗੇ ਵੀ ਐਕਸੀਡੈਂਟ ਤੇ ਬਾਅਦ ਵਿੱਚ ਹੁੰਦਾ ਹੈ, ਡੈੱਡ ਬੋਡੀ ਪਹਿਲਾਂ ਚੁੱਕ ਕੇ ਲੈ ਜਾਂਦੇ।
ਬੰਦੇ ਦੇ ਸਰੀਰ ਦੇ ਅੰਦਰੂਨੀ ਜਿਹੜੇ ਅੰਗ ਨੇ ਉਹ ਕੰਮ ਆਉਂਦੇ ਨੇ, ਅੱਖਾਂ ਕੰਮ ਆ ਜਾਂਦੀਆਂ ਨੇ, ਫੇਫੜੇ, ਕਿਡਨੀਆਂ ਆਦਿਕ ਕੰਮ ਆ ਜਾਂਦੇ ਨੇ, ਆਉਂਦਾ ਕਿਉਂ ਨਹੀਂ?
ਬੰਦੇ ਦੇ ਸਰੀਰ ਦੇ ਅੰਗ ਨੇ ਉਹ ਕੰਮ ਨੇ, ਫੇਫੜੇ, ਕਿਡਨੀਆਂ ਆਦਿ ਕੰਮ ਆਉਂਦਾ ਕਿਉਂ ਨਹੀਂ?
ਆ ਜਿਹੜੇ ਗੋਡੇ ਪਵਾਉਂਦੇ ਹਾਂ ਅਸੀਂ, ਇਹ ਦੂਸਰਿਆਂ ਦੀ ਨੇ, ਸਾਡੇ ਥੋੜ੍ਹੀ ਨੇ।
ਜਿਹੜੇ ਗੋਡੇ ਪਵਾਉਂਦੇ ਹਾਂ ਅਸੀਂ, ਦੂਸਰਿਆਂ ਦੀ ਸਾਡੇ ਥੋੜ੍ਹੀ।
ਬੰਦੇ ਦੇ ਸਰੀਰ ਦੇ ਜੋ ਅੰਗ ਨੇ ਇਹ ਕੰਮ ਆਉਂਦੇ ਨੇ, ਬੰਦਾ ਕੰਮ ਆਉਂਦਾ ਹੈ, ਪਰ ਉਦੋਂ
ਬੰਦੇ ਦੇ ਸਰੀਰ ਦੇ ਜੋ ਅੰਗ ਨੇ ਇਹ ਆਉਂਦੇ ਨੇ, ਬੰਦਾ ਕੰਮ ਆਉਂਦਾ ਹੈ, ਪਰ ਉਦੋਂ
ਜਦੋਂ ਇਹਦਾ ਪਸ਼ੂਆਂ ਵਰਗਾ ਮੱਤ ਮਨ ਹੈ ਜਿਹੜੀ
ਜਦੋਂ ਇਹਦਾ ਪਸ਼ੂਆਂ ਵਰਗਾ ਮੱਤ ਮਨ ਹੈ ਜਿਹੜੀ
ਬੁਰੇ ਕੰਮ ਕਰਦਾ, ਬੁਰੇ ਪਾਸੇ ਤੁਰਦਾ, ਜਦੋਂ ਇਹ ਮਨ ਮਰ ਜਾਂਦਾ ਨਾ,
ਬੁਰੇ ਕੰਮ ਕਰਦਾ, ਬੁਰੇ ਪਾਸੇ ਇਹ ਮਨ ਮਰ ਜਾਂਦਾ ਨਾ,
ਮਾੜੇ ਕੰਮਾਂ ਤੋਂ ਤੋਬਾ ਕਰ ਲੈਂਦਾ, ਫਿਰ ਚੰਗੇ ਕੰਮ ਕਰਦਾ, ਫਿਰ ਭਲਾ ਕਰਦਾ, ਫਿਰ ਬਾਣੀ ਪੜ੍ਹਦਾ, ਫਿਰ ਗੁਰੂ ਦੀ ਗੱਲ ਸੁਣਦਾ।
ਮਾੜੇ ਕੰਮਾਂ ਤੋਂ ਤੋਬਾ ਕਰ ਲੈਂਦਾ, ਚੰਗੇ ਕੰਮ ਭਲਾ ਕਰਦਾ, ਫਿਰ ਬਾਣੀ ਪੜ੍ਹਦਾ, ਫਿਰ ਗੁਰੂ ਦੀ ਗੱਲ ਸੁਣਦਾ।
ਜਿਵੇਂ ਕੌਡਾ ਰਾਖਸ਼ ਸੀਗਾ, ਮੱਤ ਕਿਹੋ ਜਿਹੀ ਸੀਗੀ?
ਜਿਵੇਂ ਕੌਡਾ ਰਾਖਸ਼ ਸੀ, ਮੱਤ ਕਿਹੋ ਜਿਹੀ ਸੀ?